ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਅਤੇ ਘੱਲੂਘਾਰਾ ਜੂਨ 1984 ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਵਿਸ਼ਾਲ ਨਗਰ ਕੀਰਤਨ ਬਰੈਂਪਟਨ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਬੜੇ ਹੀ ਜਾਹੋ ਜਲਾਲ ਦੇ ਨਾਲ ਸਜਾਇਆ ਗਿਆ। ਸ਼ਹੀਦ ਸਿੱਖਾਂ ਦੇ ਫਲੋਟਾਂ ਅਤੇ ਖਾਲਿਸਤਾਨ ਦੇ ਝੰਡਿਆਂ ਨਾਲ ਸਜੇ ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਖਾਲਸੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਮੰਗ ਨੂੰ ਦੁਹਰਾਉਂਦਿਆਂ ਖਾਲਿਸਤਾਨ ਦੇ ਨਾਅਰਿਆਂ ਹੇਠ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਨਗਰ ਕੀਰਤਨ ਸਮਾਪਤ ਹੋਇਆ। ਸੰਗਤਾਂ ਵੱਲੋਂ ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਜਿਹੜਾ ਇਹ ਨਗਰ ਕੀਰਤਨ ਹੈ, ਇਹ ਸਾਲਾਨਾ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਅਤੇ 1984 ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਵੀ ਅਜੋਕੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਨੂੰ ਸਮਰਪਿਤ ਹੁੰਦਾ ਹੈ ਜੀ। ਬਹੁਤ ਹੀ ਭਾਰੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਅੱਜ ਆਪਾਂ ਟੋਲਬਰਨ ਤੇ ਸੈਂਡਵੁੱਡ ਦੇ ਉੱਤੇ ਜਿਹੜੀ ਸੈਂਟਰ ਸਟੇਜ ਲਾਈ ਆ, ਉੱਥੇ ਖੜੇ ਆ ਜੀ। ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਜੀ, ਜਿਹੜੇ ਮਰਜੀਵੜਾਂ ਨੇ ਉੱਥੇ ਸ਼ਹੀਦੀ ਦਿੱਤੀ, ਉਹਨਾਂ ਨੂੰ ਯਾਦ ਕਰਨ ਦੇ ਲਈ ਹਰ ਇੱਕ ਜਿਹੜਾ ਸਿੱਖ ਹਿਰਦਾ, ਉਹ ਕੋਸ਼ਿਸ਼ ਕਰਦਾ ਕਿ ਜੂਨ ਦੇ ਦਿਨਾਂ ਵਿੱਚ ਉਹਨਾਂ ਦੀ ਸ਼ਹੀਦੀ ਨੂੰ, ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੀ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਵੇ। ਆਪ ਜੀ ਨੂੰ ਪਤਾ ਹੀ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਅਮਰ ਸ਼ਹੀਦ ਜਨਰਲ ਸੁਬੇਗ ਸਿੰਘ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਅਮਰ ਸ਼ਹੀਦ ਬਾਬਾ ਠਾਰਾ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਸੈਂਕੜੇ ਸਿੰਘਾਂ ਨੇ ਆਪਣੀ ਜਾਨਾਂ ਦੀ ਆਹੂਤੀ ਦੇ ਕੇ ਜੋ ਲੱਖਾਂ ਦੀ ਤਾਦਾਦ ਦੇ ਵਿੱਚ ਹਿੰਦੁਸਤਾਨੀ ਮਿਲਟਰੀ ਉੱਥੇ ਚੜ੍ਹ ਕੇ ਆਈ ਸੀ, ਉਹਨੂੰ ਲੋਹੇ ਦੇ ਚਣੇ ਚਬਾਏ। ਅੱਜ ਉਹਨਾਂ ਨੂੰ ਯਾਦ ਕਰਨ ਵਾਸਤੇ ਆਪਾਂ ਖਾਸ ਤੌਰ ਤੇ ਇੱਥੇ ਪਹੁੰਚੇ ਹਾਂ। ਜੋ ਅਜੋਕੇ ਸੰਘਰਸ਼ ਦੀ ਸਥਿਤੀ ਹੈ ਜੀ, ਉਹ ਆਪ ਜੀ ਨੂੰ ਪਤਾ ਹੈ ਕਿ ਜਿਹੜੇ ਹਿੰਦੁਸਤਾਨ ਦੀਆਂ ਸਰਕਾਰਾਂ, ਉਹ ਸਿੱਖਾਂ ਦੀਆਂ ਮੁੱਢ ਕਦੀਮ ਤੋਂ ਦੁਸ਼ਮਣ ਨੇ ਔਰ ਉਹ ਆਪਣੀ ਜਿਹੜੀ ਦੁਸ਼ਮਣੀ ਆ ਉਹ ਨਿਭਾ ਰਹੀਆਂ ਜੀ। ਚਾਹੇ ਅਸੀਂ ਅੱਜ ਕੈਨੇਡਾ ਵਰਗੇ ਦੇਸ਼ਾਂ ਵਿੱਚ, ਇੰਗਲੈਂਡ ਵਰਗੇ ਦੇਸ਼ਾਂ ਵਿੱਚ, ਅਮਰੀਕਾ ਵਰਗੇ ਦੇਸ਼ਾਂ ਵਿੱਚ ਪਹੁੰਚ ਚੁੱਕੇ ਹਾਂ, ਪਰ ਇੱਥੇ ਵੀ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨਿੱਝਰ ਹੋਣਾਂ ਦੀ ਸ਼ਹਾਦਤ ਇਸ ਚੀਜ਼ ਦੀ ਗਵਾਹ ਕਿ ਉਹਨਾਂ ਨੇ ਸਾਨੂੰ ਇੱਥੇ ਵੀ ਭੁਲਾਇਆ ਨਹੀਂ। ਜੇ ਅਸੀਂ ਅੱਜ ਵੀ ਇੱਥੇ ਆਜ਼ਾਦੀ ਦੀ ਗੱਲ ਕਰਦੇ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਤਾਂ ਇੱਥੇ ਆ ਕੇ ਵੀ ਸਾਨੂੰ ਮਾਰਦੇ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ ਇਲੈਕਸ਼ਨਾਂ ਹੋਈਆਂ, ਸਿੱਖਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਲਿਬਰਲ ਪਾਰਟੀ ਆ ਉਹਨੂੰ ਜਿਤਾਇਆ ਵੋਟਾਂ ਪਾ ਕੇ। ਉਹ ਇਸ ਕਰਕੇ ਸੀ ਕਿਉਂਕਿ ਉਹਨਾਂ ਨੇ ਜਿਹੜੀ ਲਿਬਰਲ ਪਾਰਟੀ ਪਹਿਲਾਂ ਟਰੂਡੋ ਸਾਹਿਬ ਦੀ ਜਿਹੜੀ ਲੀਡਰਸ਼ਿਪ ਦੇ ਵਿੱਚ ਚੱਲਦੀ ਸੀ, ਉਹਨਾਂ ਨੇ ਸਿੱਖਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾ ਕੇ ਜਿਹੜੀ ਉੱਥੋਂ ਦੀ ਮੋਦੀ ਸਰਕਾਰ, ਹਿੰਦੁਸਤਾਨ ਦੀਆਂ ਏਜੰਸੀਆਂ ਸੀ, ਉਹਨਾਂ ਨੂੰ ਦੋਸ਼ੀ ਠਹਿਰਾਇਆ ਅਤੇ ਇਹ ਗੱਲ ਬਿਲਕੁਲ ਦੁਨੀਆ ਦੇ ਸਾਹਮਣੇ ਕਲੀਅਰ ਕੀਤੀ ਕਿ ਜੋ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਜਾਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਜੋ ਕਤਲ ਦੀ ਸਾਜ਼ਿਸ਼ ਸੀ, ਉਹਦੇ ਪਿੱਛੇ ਹਿੰਦੁਸਤਾਨ ਦੀਆਂ ਏਜੰਸੀਆਂ, ਇੱਥੋਂ ਤੱਕ ਕਿ ਅਮਿਤ ਸ਼ਾਹ ਤੱਕ, ਅਜੀਤ ਡੋਵਲ ਤੱਕ ਤੋਂ ਉਹਨਾਂ ਨੇ ਨਾਮਜ਼ਦ ਕੀਤਾ ਕਿ ਉੱਥੋਂ ਤੱਕ ਗੱਲ ਪਹੁੰਚੀ ਹੋਈ ਸੀ। ਉਹਨਾਂ ਨੇ ਇਹ ਸਾਰੀ ਜਿਹੜੀ ਚੀਜ਼ ਹੈ ਇਹਦੀ ਪ੍ਰਵਾਨਗੀ ਦਿੱਤੀ ਤੇ ਫਿਰ ਇਹ ਜਿਹੜੀ ਜਿਹੜੀ ਪਲਾਨ ਇੱਕ ਬਣੀ। ਪਰ ਬਹੁਤ ਜਿਹੜੀ ਸ਼ਰਮ ਵਾਲੀ ਗੱਲ ਹੈ ਕਿ ਜਿਹੜਾ ਕੈਨੇਡਾ ਇੱਕ ਹਿਊਮਨ ਰਾਈਟਸ ਦਾ ਚੈਂਪੀਅਨ ਅਖਵਾਉਂਦਾ ਔਰ ਇੱਥੋਂ ਦੀ ਜਿਹੜੀ ਅੱਜ ਕੱਲ੍ਹ ਦੀ ਲਿਬਰਲ ਸਰਕਾਰ ਹੈ, ਜਿਹਨੂੰ ਸਿੱਖਾਂ ਨੇ ਵੋਟਾਂ ਪਾ ਕੇ ਜਿਤਾਇਆ, ਸਾਡੇ 19-20 ਜਿਹੜੇ ਸਿੱਖ ਐਮਪੀ ਉੱਥੇ ਵਿੱਚ ਬੈਠੇ ਨੇ, ਪਰ ਫਿਰ ਵੀ ਮਾਰਕ ਕਾਰਨੀ ਵੱਲੋਂ ਜਿਹੜਾ ਸਾਡਾ ਸਿੱਖਾਂ ਦਾ ਕਾਤਲ ਹੈ ਮੋਦੀ, ਉਹਨੂੰ G7 ਦੇ ਵਿੱਚ ਸੱਦਾ ਦੇ ਕੇ ਸਿੱਖਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਔਰ ਇਹਦੇ ਵਿੱਚ ਬਹੁਤ ਵੱਡੇ ਜਿਹੜੇ ਪ੍ਰਤੀਕਰਮ ਆ, ਉਹ ਸਿੱਖਾਂ ਜਿਹੜੀਆਂ ਜਥੇਬੰਦੀਆਂ ਉਹ ਉੱਥੋਂ ਦੇਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਦੇ ਵੀ ਰਹੀਆਂ ਨੇ। ਸੋ ਅਸੀਂ ਵੀ ਇੱਥੋਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਚੰਗਾ ਹੋਵੇਗਾ ਕਿ ਜਿਹੜੇ ਸਾਡੇ ਸਿੱਖ ਐਮਪੀ ਨੇ ਜਾਂ ਜਿਹੜੇ ਸਿੱਖ ਰਾਈਡਿੰਗ ਦੇ ਵਿੱਚੋਂ ਬਣੇ ਹੋਏ ਐਮਪੀ ਨੇ, ਉਹ ਆਪਣਾ ਜਿਹੜਾ ਸਟੈਂਡ ਹੈ ਇਸ ਗੱਲ ਦੇ ਉੱਤੇ ਜ਼ਰੂਰ ਸਪਸ਼ਟ।
45 ਸਾਲ ਹੋ ਗਏ ਆ, ਪਰ ਸਾਨੂੰ ਇਹ ਜਿਹੜੇ ਜ਼ਖਮ ਦਿੱਤੇ ਗਏ ਆ, ਇਹ ਨਾ ਭੁੱਲਣਯੋਗ ਜ਼ਖਮ ਆ ਤੇ ਸਾਡਾ ਅੱਜ ਵੀ ਸੰਘਰਸ਼ ਜਾਰੀ ਆ। ਇਹ ਜਿੰਨਾ ਚਿਰ ਖਾਲਸਾ ਰਾਜ ਦੀ ਸਥਾਪਨਾ ਨਹੀਂ ਹੁੰਦੀ, ਓਨਾ ਚਿਰ ਜਾਰੀ ਰਹੂਗਾ। ਇਹ ਵੇਖੋ ਜੀ, ਹਰ ਸਿੱਖ ਕੌਮ ਦੇ, ਜਿੰਨੇ ਵੀ ਆਪਣੀ ਸਿੱਖ ਕੌਮ ਦੇ ਇਨਸਾਨ ਆ, ਬੱਚੇ ਆ, ਬੀਬੀਆਂ ਵਾ, ਬਜ਼ੁਰਗ ਆ, ਸਾਰਿਆਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਜੂਨ 84 ਦਾ ਭਾਣਾ ਵਰਤਣ ਦਾ ਕਾਰਨ ਹੀ ਇਹ ਸੀ ਕਿ ਅਸੀਂ ਗੁਲਾਮ ਆ। ਜੇ ਅਸੀਂ ਆਜ਼ਾਦ ਹੋਈਏ, ਸਾਡੀਆਂ ਵੀ ਫੌਜਾਂ ਹੋਣ, ਸਾਡੇ ਕੋਲ ਵੀ ਪਾਵਰ ਹੋਵੇ, ਸਾਡੇ ਹਰਮੰਦਰ ਸਾਹਿਬ ਵੱਲ, ਅਕਾਲ ਤਖਤ ਵੱਲ ਤੇ ਜਿਹੜੇ ਹੋਰ 47 ਗੁਰਦੁਆਰਿਆਂ ਤੇ ਇਹਨਾਂ ਨੇ ਅਟੈਕ ਕੀਤਾ, ਉਹ ਕਦੀ ਨਹੀਂ ਸੀ ਹੋਣਾ। ਹੁਣ ਵੀ ਸਾਨੂੰ ਜਿੰਨਾ ਚਿਰ ਸਾਡੇ ਕੋਲ ਸਟੇਟ ਪਾਵਰ ਨਹੀਂ ਹੁੰਦੀ, ਜਿੰਨਾ ਚਿਰ ਨੂੰ ਆਜ਼ਾਦੀ ਨਹੀਂ ਮਿਲਦੀ, ਅਸੀਂ ਏਦਾਂ ਹੀ ਜ਼ਿੰਦਗੀ ਦੇ ਵਿੱਚ ਖੱਜਲ ਖੁਆਰ ਹੋਵਾਂਗੇ। ਦੇਖੋ ਜੀ, ਹੁਣ ਅੱਜ ਵੀ ਅਜੇ ਜਿਹੜੇ ਆਪਣੇ ਪੰਜਾਬ ਦੀ ਜ਼ਮੀਨ ਤੇ ਨਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਬੇਨਤੀ ਕਰਦੇ ਹਾਂ, ਸਾਰੀ ਸੰਗਤ, ਸਾਰੀ ਕੌਮ ਖਾਲਸਾ ਰਾਜ ਦੀ ਸਥਾਪਨਾ ਲਈ ਸਾਥ ਦੇਵੇ, ਸਾਡੀਆਂ ਜ਼ਮੀਨਾਂ ਵੀ ਬਚਣ, ਸਾਡੀ ਆਉਣ ਵਾਲੀ ਨਸਲ ਵੀ ਬਚੇ, ਸਾਡੀ ਬੋਲੀ ਬਚੇ, ਸਾਡਾ ਸੱਭਿਆਚਾਰ ਬਚੇ, ਸਾਡਾ ਧਰਮ ਬਚੇ। ਜਿਹੜੀ ਕੌਮ ਦੇ ਵਿੱਚ ਕੋਲ ਦੇਸ਼ ਨਹੀਂ ਹੁੰਦੇ, ਉਹ ਦੁਨੀਆ ਦੇ ਵਿੱਚ ਕਦੀ ਸਰਵਾਈਵ ਨਹੀਂ ਕਰ ਸਕਦੀ, ਉਹ ਮਿਟ ਜਾਂਦੀ ਆ ਧਰਤੀ ਦੀ ਹਸਤੀ ਤੋਂ। ਇਸ ਕਰਕੇ ਸਾਰੀ ਕੌਮ ਨੂੰ ਇਹ ਬੇਨਤੀ ਆ ਕਿ ਖਾਲਸਾ ਰਾਜ ਦੀ ਸਥਾਪਨਾ ਵਾਸਤੇ ਯੋਗਦਾਨ ਪਾਇਆ ਜਾਵੇ ਜੀ। ਇੱਕ ਬੇਨਤੀ ਹੋਰ ਆ ਕਿ ਸਿੱਖ ਕੌਮ ਦੇ ਹਰ ਬੱਚੇ, ਬਜ਼ੁਰਗ, ਬੀਬੀਆਂ ਨੂੰ ਦੋ ਟਾਈਮ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਵਾਹਿਗੁਰੂ ਮਹਾਰਾਜ, ਸਾਡਾ ਦੇਸ਼, ਸਾਡਾ ਜਲਦੀ ਤੋਂ ਜਲਦੀ ਖਾਲਸਾ ਰਾਜ ਦੀ ਸਥਾਪਨਾ ਹੋਵੇ। ਗੁਰੂ ਸਾਡਾ ਸਾਖਸ਼ਾਤ ਹੈ, ਉਹ ਹਰ ਹਰ ਸਾਡੀ ਅਰਦਾਸ ਨੂੰ ਸੁਣਦਾ ਹੈ। ਸਾਡੀ ਬੇਨਤੀ ਆ, ਜੇ ਕੋਈ ਹੋਰ ਯੋਗਦਾਨ ਤੁਸੀਂ ਨਹੀਂ ਵੀ ਪਾ ਸਕਦੇ, ਆਪਣੇ ਬੱਚਿਆਂ ਨੂੰ ਤੁਸੀਂ ਵੀ ਕਹੋ ਕਿ ਕੱਲ੍ਹ ਦਾ ਸੂਰਜ ਜਿਹੜਾ ਵਾ, ਉਹ ਖਾਲਸਾ ਰਾਜ ਦੀ ਸਥਾਪਨਾ ਨਾਲ ਚੜ੍ਹੂਗਾ। ਹੱਥ ਜੋੜ ਕੇ ਬੇਨਤੀ ਕਿ ਸਾਰੀ ਕੌਮ ਇਕੱਠੀ ਹੋਵੇ ਤੇ ਖਾਲਸਾ ਰਾਜ ਦੀ ਸਥਾਪਨਾ ਲਈ ਕੰਮ ਕਰੇ।
ਹਰ ਸਾਲ ਦੀ ਤਰ੍ਹਾਂ ਜੀ ਇਹ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਤੋਂ ਨਗਰ ਕੀਰਤਨ ਦੀ ਰਵਾਨਗੀ ਹੁੰਦੀ ਆ ਤੇ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ। ਇਹ ਨਗਰ ਕੀਰਤਨ ਹੈ ਜਿਹੜਾ ਪੰਚਮ ਪਾਤਸ਼ਾਹ ਤੇ ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੇ 84 ਦੇ ਵਿੱਚ ਕੌਮ ਦੀ ਅਣਖ ਆਬਰੂ ਨੂੰ ਬਚਾਉਣ ਦੇ ਲਈ ਆਪਾਂ ਵਾਰਿਆ ਜੂਝੇ, ਉਹ ਕੱਚੀ ਗੜ੍ਹੀ ਦਾ ਇਤਿਹਾਸ ਆਪਣੇ ਪਿਤਾ ਦਾ ਉਹਨਾਂ ਨੇ ਦੁਹਰਾਇਆ। ਉਹਨਾਂ ਸੂਰਮਿਆਂ ਦੀ ਯਾਦ ਦੇ ਵਿੱਚ ਇਹ ਨਗਰ ਕੀਰਤਨ ਕੀਤੇ ਜਾਂਦੇ ਨੇ ਹਰ ਸਾਲ ਦੀ ਤਰ੍ਹਾਂ, ਕਿਉਂਕਿ ਜਿਹੜਾ ਸਾਡਾ ਸ਼ਾਨਾਮਤੀ ਇਤਿਹਾਸ ਆ, ਉਹਦੇ ਸੰਦਰਭ ਦੇ ਵਿੱਚ ਜਦੋਂ ਵੱਡੇ ਇਕੱਠ ਹੁੰਦੇ ਨੇ ਕੌਮ ਦੇ, ਤਾਂ ਉਹ ਸਦੀਆਂ ਤੱਕ ਯਾਦ ਰੱਖੇ ਜਾਂਦੇ ਨੇ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਹੀ ਇਹ ਜਿਹੜਾ ਉਪਰਾਲਾ ਦੋਨਾਂ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾਂਦਾ। ਦੂਸਰੇ ਜਿਹੜੇ ਮੇਨ ਗੁਰਦੁਆਰੇ ਨੇ ਜੀਟੀਏ ਦੇ, ਉਹਨਾਂ ਦਾ ਬਹੁਤ ਭਰਵਾਂ ਸਹਿਯੋਗ ਹੁੰਦਾ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ। ਸੋ ਇਸ ਕਰਕੇ ਵੇਖੋ ਵੀ ਕਿੰਨਾ ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ, ਤੇ ਇਹ ਸਾਰਾ ਜੀ ਗੁਰੂ ਦੀ ਕਿਰਪਾ ਦੇ ਨਾਲ ਸਾਰਾ ਹਰ ਸਾਲ ਜੂਨ ਦੇ ਪਹਿਲੇ ਸੰਡੇ, ਜੇ ਕਿਤੇ ਸੰਡੇ 1 ਤਰੀਕ ਨੂੰ ਜਾਂ 2 ਨੂੰ ਆ ਜਾਵੇ ਤਾਂ ਫਿਰ ਅਸੀਂ ਨੈਕਸਟ ਸੰਡੇ ਕਰਦੇ। ਹਰ ਇੱਕ ਕੈਨੇਡੀਅਨ ਦੀ ਜਿਹੜੀ ਜਾਨ ਮਾਲ ਦੀ ਰਾਖੀ ਕਰਨਾ ਉਹ ਕੈਨੇਡੀਅਨ ਸਰਕਾਰ ਦਾ ਹੱਕ ਆ। ਤੇ ਕੈਨੇਡੀਅਨ ਸਰਕਾਰ ਨੂੰ ਪਹਿਲਾਂ, ਕਿਉਂਕਿ ਹੁਣ ਤਾਂ ਸਬੂਤ ਵੀ ਆ ਚੁੱਕੇ ਨੇ, ਕੈਨੇਡੀਅਨ ਸਰਕਾਰ ਨੂੰ ਪਹਿਲਾਂ ਉਹਨਾਂ ਨੂੰ ਜਵਾਬਦੇਹ ਬਣਾਉਣਾ ਚਾਹੀਦਾ ਸੱਦਾ ਦੇਣ ਤੋਂ। ਪਰ ਸਾਡਾ ਜਿਹੜਾ ਦਬਾਅ ਹੈ, ਜਿਹੜਾ ਅਸੀਂ ਸਾਡਾ ਆਪਣਾ ਪੁਆਇੰਟ ਆਫ ਵਿਊ ਹੈ, ਜਿਹੜਾ ਅਸੀਂ ਆਪਦੇ ਐਮਪੀਆਂ ਤੱਕ ਪਹੁੰਚਾ ਸਕਦੇ ਹਾਂ, ਉਹ ਅਸੀਂ ਪਹੁੰਚਾ ਰਹੇ ਹਾਂ। ਆਪਦੀ ਕੌਮ ਦੀ ਆਵਾਜ਼ ਹੈ ਜਿਹੜੀ ਉਹਨਾਂ ਤੱਕ ਪਹੁੰਚਾ ਰਹੇ ਹਾਂ, ਤੇ ਹੌਲੀ ਹੌਲੀ ਦਬਾਅ ਪਾ ਕੇ ਜਿਹੜਾ ਉਹ ਬਿਲਕੁਲ ਆਪਾਂ ਉਸ ਮੰਜ਼ਿਲ ਤੇ ਪਹੁੰਚਾਂਗੇ ਕਿ ਜਦੋਂ ਸਾਡੀ ਆਵਾਜ਼ ਸੁਣੀ ਜਾਣ ਲੱਗੂਗੀ, ਕਿਉਂਕਿ ਅਸੀਂ ਬੀਇੰਗ ਏ ਕੈਨੇਡੀਅਨ ਸਿੱਖ, ਅਸੀਂ ਕੈਨੇਡੀਅਨ ਸਰਕਾਰ ਤੇ ਹੀ ਦਬਾਅ ਪਾ ਸਕਦੇ ਹਾਂ ਔਰ ਅਸੀਂ ਉਹ ਪੂਰਾ ਨਿਰੰਤਰ ਹਰ ਗੁਰਦੁਆਰਾ ਜਿਹੜਾ ਆਪਦੀ ਆਵਾਜ਼ ਪਹੁੰਚਾ ਰਿਹਾ।